ਸਾਰਿਆਂ ਨੂੰ ਬਹੁਤ ਹੀ ਪਿਆਰ ਭਰੀ ਜੈ ਮਸੀਹ ਦੀ। ਪਰਮੇਸ਼ਵਰ ਜੀ ਦੀ ਹਜ਼ੂਰੀ ਵਿੱਚ ਤੁਹਾਡਾ ਬਹੁਤ ਸਵਾਗਤ ਕਰਦੇ ਹਾਂ ਤੇ ਪ੍ਰਾਰਥਨਾ ਕਰਦੇ ਹਾਂ ਕਿ ਅੱਜ ਜੋ ਅਰਦਾਸ ਬੇਨਤੀ ਲੈ ਕੇ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠੇ ਹੋ, ਤੁਹਾਡੀ ਹਰ ਚੰਗੀ ਮਨੋਕਾਮਨਾ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ ਪੂਰੀ ਹੋ ਜਾਏ। ਆਮੀਨ। ਸੋ ਮੈਂ ਯਕੀਨ ਕਰਦੀ ਹਾਂ ਤੁਸੀਂ ਬਿਲਕੁਲ ਰਾਜੀ ਖੁਸ਼ ਹੋਵੋਗੇ, ਪਰਮੇਸ਼ਵਰ ਦੇ ਅਨੁਗ੍ਰਹਿ ਦੇ ਵਿੱਚ ਹੋਵੋਗੇ, ਪਰਮੇਸ਼ਵਰ ਦੇ ਖੰਭਾਂ ਦੀ ਛਾਂ ਦੇ ਹੇਠ ਹੋਵੋਗੇ, ਤਾਂ ਹੀ ਤੁਸੀਂ ਅੱਜ ਇਸ ਜਗ੍ਹਾ ਤੇ ਹੋ। ਹਾਲੇਲੂਇਆ। ਤੁਹਾਡਾ ਇਸ ਜਗ੍ਹਾ ਤੇ ਹੋਣਾ ਹੀ ਤੁਹਾਡੀ ਕਾਮਯਾਬੀ ਆ। ਹਾਲੇਲੂਇਆ। ਵੈਰੀ ਨੇ ਬਹੁਤ ਥਾਟਸ ਪਾਏ ਹੋਣੇ ਆ ਮਨ 'ਚ, ਬਹੁਤ ਵਿਚਾਰਾਂ ਪਾਈਆਂ ਹੋਣੀਆਂ, ਠੰਡ ਆ ਰਹਿਣ ਦੇ, ਘਰੇ ਬੈਠ ਕੇ ਆਨਲਾਈਨ ਪ੍ਰੋਗਰਾਮ ਦੇਖ ਲਈ, ਤੇਰੇ ਵਾਸਤੇ ਹੀ ਆਨਲਾਈਨ ਚਲਾਉਂਦੇ ਆ, ਬਾਕੀਆਂ ਵਾਸਤੇ ਥੋੜ੍ਹੀ। ਤੇ ਕਈ ਤਰ੍ਹਾਂ ਦੀਆਂ ਵਿਚਾਰਾਂ ਆਈਆਂ ਹੋਣੀਆਂ, ਅੱਜ ਕੰਮ ਕਰ ਲਾ, ਘਰੇ ਰਹਿ ਲਾ, ਪਰ ਫਿਰ ਵੀ ਤੁਸੀਂ ਫਾਈਟ ਕੀਤੀ ਉਹਨਾਂ ਵਿਚਾਰਾਂ ਦੇ ਨਾਲ, ਤੁਸੀਂ ਲੜਾਈ ਕੀਤੀ ਉਹਨਾਂ ਵਿਚਾਰਾਂ ਦੇ ਨਾਲ, ਔਰ ਪਰਮੇਸ਼ਵਰ ਨੇ ਤੁਹਾਨੂੰ ਜਿੱਤ ਦਿੱਤੀ ਉਹਨਾਂ ਵਿਚਾਰਾਂ ਦੇ ਉੱਤੇ, ਔਰ ਸ਼ੈਤਾਨ ਦਿਆਂ ਉਹਨਾਂ ਸਾਰੀਆਂ ਰੁਕਾਵਟਾਂ ਦੇ ਉੱਤੇ ਤੁਹਾਨੂੰ ਫਤਿਹ ਦਿੱਤੀ ਤੇ ਤੁਸੀਂ ਅੱਜ ਇੱਥੇ ਪਹੁੰਚੇ ਹੋ। ਹਾਲੇਲੂਇਆ। ਸੋ ਤੁਸੀਂ ਫਤਿਹ ਪ੍ਰਾਪਤ ਕਰਕੇ ਇੱਥੇ ਪਹੁੰਚੇ ਹੋ। ਹਾਲੇਲੂਇਆ। ਹੁਣ ਫਤਿਹ ਬਾਕੀ ਨਹੀਂ ਆ, ਤੁਹਾਨੂੰ ਫਤਿਹ ਮਿਲ ਚੁੱਕੀ ਆ। ਹਾਲੇਲੂਇਆ। ਵੈਰੀ ਉਦੋਂ ਤੱਕ ਰੁਕਾਵਟ ਸੀ ਜਦੋਂ ਤੱਕ ਤੁਸੀਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਨਹੀਂ ਪਹੁੰਚੇ ਸੀ। ਉਹ ਕੋਸ਼ਿਸ਼ ਕਰ ਰਿਹਾ ਸੀ ਰੁਕਾਵਟ ਪੈ ਜੇ, ਰੁਕਾਵਟ ਪੈ ਜੇ, ਰੁਕਾਵਟ ਪੈ ਜੇ, ਪਰ ਪਰਮੇਸ਼ਵਰ ਨੇ ਤੁਹਾਨੂੰ ਬਲ, ਜ਼ੋਰ, ਹਿੰਮਤ ਦਿੱਤਾ, ਤੁਹਾਡੇ ਇਰਾਦਿਆਂ ਨੂੰ ਮਜ਼ਬੂਤ ਕੀਤਾ। ਤੁਸੀਂ ਵੈਰੀ ਦੀਆਂ ਸਾਰੀਆਂ ਰੁਕਾਵਟਾਂ ਨੂੰ ਲੰਘ ਆਏ, ਉਹਦੇ ਸਾਰੇ ਫਾਟਕਾਂ ਨੂੰ ਟੱਪ ਆਏ, ਸਾਰੀਆਂ ਉਹਦੀਆਂ ਲਾਈਆਂ ਹੋਈਆਂ ਜੰਜੀਰਾਂ ਨੂੰ ਤੋੜ ਦਿੱਤਾ ਤੁਸੀਂ ਪਰਮੇਸ਼ਵਰ ਦੇ ਸਾਮਰਥ ਦੇ ਨਾਲ, ਤੇ ਤੁਸੀਂ ਫਤਿਹ ਪ੍ਰਾਪਤ ਕਰਕੇ ਇੱਥੇ ਪਹੁੰਚੇ ਫਤਿਹ ਦੀ ਗਵਾਹੀ ਦੇ ਲਈ। ਹਾਲੇਲੂਇਆ। ਜਦੋਂ ਆਪਾਂ ਪਰਮੇਸ਼ਵਰ ਦੇ ਘਰ ਵਿੱਚ ਪਹੁੰਚ ਜਾਂਦੇ ਹਾਂ, ਉਹ ਸਾਡੀ ਫਤਿਹ ਦੀ ਗਵਾਹੀ ਆ ਕਿ ਅਸੀਂ ਜੰਗ ਜਿੱਤ ਕੇ ਆ ਗਏ ਹਾਂ। ਹਾਲੇਲੂਇਆ। ਉਹ ਜੰਗ ਜਿਹੜੀ ਸਾਡੀ ਆਤਮਿਕ ਦੁਨੀਆ ਦੇ ਵਿੱਚ ਲੱਗੀ ਹੋਈ ਆ, ਅੰਧਘੋਰ ਦੇ ਯੋਧਿਆਂ ਦੇ ਨਾਲ ਲੱਗੀ ਹੋਈ ਆ, ਅਸੀਂ ਉਸ ਜੰਗ ਨੂੰ ਫਤਿਹ ਕਰਕੇ ਆਏ ਆ। ਉਹ ਰੋਕਣਾ ਚਾਹੁੰਦਾ ਸੀ ਪਰ ਰੋਕ ਨਹੀਂ ਸਕਿਆ। ਹਾਲੇਲੂਇਆ। ਸੋ ਸਾਡੀ ਟੈਸਟੀਮਨੀ ਸਾਡੇ ਘਰੋਂ ਹੀ ਸ਼ੁਰੂ ਹੋ ਜਾਂਦੀ ਆ। ਜਦੋਂ ਅਸੀਂ ਪਰਮੇਸ਼ਵਰ ਦੇ ਘਰ ਦੇ ਰਾਹ ਵੱਲ ਨੂੰ ਵਧਣਾ ਸ਼ੁਰੂ ਕਰਦੇ ਆ, ਆਪਣੇ ਬਿਸਤਰੇ 'ਚੋਂ ਇਹ ਸੋਚ ਕੇ ਉੱਠਦੇ ਆ ਕਿ ਮੈਂ ਪਰਮੇਸ਼ਵਰ ਦੇ ਘਰ ਜਾਵਾਂਗਾ, ਸਾਡੀ ਟੈਸਟੀਮਨੀ ਉਦੋਂ ਹੀ ਸ਼ੁਰੂ ਹੋ ਜਾਂਦੀ ਆ, ਸਾਡੀ ਹੀਲਿੰਗ ਉਦੋਂ ਹੀ ਸ਼ੁਰੂ ਹੋ ਜਾਂਦੀ, ਸਾਡੀ ਡਿਲੀਵਰੈਂਸ ਦਾ ਕੰਮ ਉਦੋਂ ਹੀ ਸ਼ੁਰੂ ਹੋ ਜਾਂਦਾ ਜਦੋਂ ਅਸੀਂ ਥਾਟ ਕ੍ਰੀਏਟ ਕਰ ਲੈਂਦੇ ਕਿ ਮੈਂ ਪਹੁੰਚਾਂਗਾ, ਮੈਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਪਹੁੰਚਾਂਗਾ, ਔਰ ਉਦੋਂ ਹੀ ਤੁਸੀਂ ਫਤਿਹ ਲੈਣਾ ਸ਼ੁਰੂ ਕਰ ਦਿੰਦੇ ਆ। ਹਾਲੇਲੂਇਆ। ਸੋ ਇਸ ਚੀਜ਼ ਨੂੰ ਤੁਸੀਂ ਆਪਣੇ ਜੀਵਨ ਦੇ ਵਿੱਚ ਬਣਾ ਕੇ ਰੱਖਣਾ ਆ।
ਕਿ ਤੁਸੀਂ ਵੈਰੀ ਨੂੰ ਕਾਮਯਾਬ ਨਹੀਂ ਹੋਣ ਦੇਣਾ। ਹਾਲੇਲੂਇਆ। ਤੁਸੀਂ ਇਹ ਨਹੀਂ ਆਪਣੇ ਮਾਈਂਡ ਵਿੱਚ ਥਾਟ ਸੈੱਟ ਕਰਨਾ ਕਿ ਮੈਂ ਕਾਮਯਾਬ ਹੋਣਾ ਆ, ਪਰ ਤੁਸੀਂ ਇਹ ਥਾਟ ਸੈੱਟ ਕਰਨਾ ਕਿ ਮੈਂ ਵੈਰੀ ਨੂੰ ਕਾਮਯਾਬ ਨਹੀਂ ਹੋਣ ਦੇਣਾ। ਕਿਉਂਕਿ ਬਹੁਤ ਵਾਰੀ ਜਦੋਂ ਅਸੀਂ ਸਿਰਫ ਆਪਣੇ ਲਈ ਸੋਚਦੇ ਹਾਂ ਕਿ ਮੈਂ ਕਾਮਯਾਬ ਹੋਣਾ, ਅਸੀਂ ਫਿਰ ਬਹੁਤ ਸਾਰੀਆਂ ਹੋਰ ਖਰਾਬ ਚੀਜ਼ਾਂ ਜਿਹੜੀਆਂ ਆ ਉਹ ਕਰ ਜਾਂਦੇ ਆ, ਇਹੋ ਜਿਹੇ ਕੰਮ ਕਰ ਜਾਂਦੇ ਜਿਹੜੇ ਨਹੀਂ ਕਰਨੇ ਚਾਹੀਦੇ। ਬਸ ਸਾਡਾ ਫੋਕਸ ਇੱਕੋ ਹੀ ਹੁੰਦਾ ਕਿ ਮੈਂ ਕਾਮਯਾਬ ਹੋਣਾ, ਤਾਂ ਅਸੀਂ ਆਪਣੇ ਟਾਰਗੇਟ ਵੱਲ ਨੂੰ ਹੀ ਬਸ ਹੁੰਦੇ ਆ, ਉਹ ਰਾਹ ਦੇ ਵਿੱਚ ਕਈ ਕੰਮ ਗਲਤ ਕਰ ਜਾਂਦੇ ਆ। ਪਰ ਜਦੋਂ ਅਸੀਂ ਇਹ ਸੋਚਦੇ ਕਿ ਅਸੀਂ ਆਪਣੇ ਵੈਰੀ ਨੂੰ ਕਾਮਯਾਬ ਨਹੀਂ ਹੋਣ ਦੇਣਾ, ਉਦੋਂ ਅਸੀਂ ਮੋਰ ਕੌਨਸ਼ੀਅਸ ਹੁੰਦੇ ਆ, ਜ਼ਿਆਦਾ ਸੁਚੇਤ ਹੁੰਦੇ ਆ ਕਿ ਵੈਰੀ ਸਾਡੇ ਕੋਲੋਂ ਕਿਤੇ ਪਾਪ ਨਾ ਕਰਵਾ ਲਏ, ਵੈਰੀ ਕਿਤੇ ਸਾਨੂੰ ਰੋਕ ਨਾ ਲਵੇ, ਸਾਨੂੰ ਤਬਾਹ ਨਾ ਕਰੇ, ਸਾਨੂੰ ਨਾਸ਼ ਨਾ ਕਰੇ, ਸਾਡੇ ਕੋਲੋਂ ਕੋਈ ਹੁਕਮ ਨਾ ਟੁੱਟ ਜਾਏ, ਪਰਮੇਸ਼ਵਰ ਤੋਂ ਸਾਨੂੰ ਦੂਰ ਨਾ ਕਰ ਦੇ। ਤਾਂ ਤੁਸੀਂ ਆਪਣਾ ਜਿਹੜਾ ਧਿਆਨ ਆ, ਤੁਸੀਂ ਕਿਸ ਗੱਲ ਵੱਲ ਲਾਉਣਾ ਕਿ ਅਸੀਂ ਵੈਰੀ ਨੂੰ ਕਾਮਯਾਬ ਨਹੀਂ ਹੋਣ ਦੇਣਾ, ਚਾਹੇ ਉਹ ਕਿਸੇ ਵੀ ਤਰੀਕੇ ਦਾ ਜ਼ੋਰ ਲਗਾਵੇ, ਅਸੀਂ ਉਹਨੂੰ ਕਾਮਯਾਬ ਨਹੀਂ ਹੋਣ ਦੇਣਾ। ਅਗਰ ਉਹ ਇਹ ਜ਼ੋਰ ਲਗਾ ਰਿਹਾ ਕਿ ਤੂੰ ਬਿਮਾਰ ਆ, ਤੂੰ ਚਰਚ ਨੂੰ ਨਹੀਂ ਜਾਣਾ ਅੱਜ, ਉੱਥੇ ਤਾਂ ਠੰਡ ਲੱਗੂਗੀ ਤੈਨੂੰ, ਤੂੰ ਚਰਚ ਨੂੰ ਨਾ ਜਾ। ਕਈ ਵਾਰੀ ਅਸੀਂ ਇੱਦਾਂ ਦੀ ਥਾਟ ਵਿੱਚ ਜ਼ਿਆਦਾ ਫਸ ਜਾਂਦੇ ਆ ਕਿ ਉੱਥੇ ਬਹਿਣਾ ਪੈਣਾ ਲੌਂਗ ਟਾਈਮ ਤੱਕ, ਤੇਰਾ ਲੱਕ ਦੁਖੂਗਾ, ਤੇਰੀਆਂ ਲੱਤਾਂ ਦੁਖਣਗੀਆਂ, ਤੈਨੂੰ ਬੁਖਾਰ ਆ, ਤੈਨੂੰ ਫਲਾਨ ਪ੍ਰੋਬਲਮ ਆ। ਤਾਂ ਅਸੀਂ ਉਹਦੇ ਟਰੈਪ ਦੇ ਵਿੱਚ ਆ ਜਾਂਦੇ ਆ, ਉਹਦੇ ਜਾਲ ਦੇ ਵਿੱਚ ਫਸ ਜਾਂਦੇ ਆ। ਫਿਰ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਅਸੀਂ ਕਿੱਦਾਂ ਓਵਰਕਮ ਹੋਣਾ, ਉਹਦੇ ਚੋਂ ਕਿੱਦਾਂ ਬਾਹਰ ਆਉਣਾ ਆ? ਅਸੀਂ ਉਹਨੂੰ ਜਵਾਬ ਦੇਣਾ ਆ ਕਿ ਪ੍ਰਭੂ ਯੀਸੂ ਮਸੀਹ ਰੋਗੀਆਂ ਦੇ ਲਈ ਆਏ ਆ। ਹਾਲੇਲੂਇਆ। ਪਰਮੇਸ਼ਵਰ ਦੀ ਹਜ਼ੂਰੀ ਵਿੱਚ ਜਾ ਕੇ ਹੀ ਤਾਂ ਮੈਨੂੰ ਸ਼ਿਫਾ ਮਿਲਣੀ ਆ, ਤੇ ਮੈਂ ਮੰਜੇ ਵਿੱਚ ਪੈ ਕੇ ਆਪਣਾ ਟਾਈਮ ਵੇਸਟ ਕਿਉਂ ਕਰਾਂ? ਮੈਂ ਆਪਣੀ ਹੀਲਿੰਗ ਨੂੰ ਡਿਲੇ ਕਿਉਂ ਕਰਾਂ ਮੰਜੇ ਦੇ ਉੱਤੇ ਪੈ ਕੇ? ਮੈਂ ਕਿਉਂ ਉਹਦਾ ਇੰਤਜ਼ਾਰ ਕਰਾਂ ਕਿ ਸ਼ਿਫਾ ਹੋਊਗੀ, ਜਦ ਕਿ ਮੈਨੂੰ ਪਤਾ ਆ ਮੈਂ ਸ਼ਿਫਾ ਲੈ ਸਕਦਾ ਆ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਜਾ ਕੇ। ਤਾਂ ਤੁਸੀਂ ਉਦੋਂ ਹੀ ਬਿਮਾਰੀ ਦੇ ਬਿਸਤਰੇ ਤੋਂ ਉੱਠਣ ਦੀ ਕੋਸ਼ਿਸ਼ ਕਰੋ, ਪਰਮੇਸ਼ਵਰ ਦੀ ਹਜ਼ੂਰੀ ਵਿੱਚ ਆਉਣ ਦੀ ਕੋਸ਼ਿਸ਼ ਕਰੋ। ਅਗਰ ਤੁਸੀਂ ਅਨੇਬਲ ਆ, ਤੁਸੀਂ ਨਹੀਂ ਕਰ ਸਕਦੇ, ਤਾਂ ਜਿਹੜਾ ਤੁਹਾਡੇ ਨਾਲ ਤੁਹਾਡਾ ਹੈਲਪਰ ਆ, ਤੁਹਾਡਾ ਕੋਈ ਮਦਦਗਾਰ ਆ, ਤੁਹਾਡਾ ਹਸਬੈਂਡ ਆ, ਵਾਈਫ ਆ, ਸਨ ਆ, ਡਾਟਰ ਆ, ਧੀ ਪੁੱਤ, ਗੁਆਂਢੀ, ਜੋ ਵੀ ਤੁਹਾਨੂੰ ਕਿਧਰੇ ਲੈ ਕੇ ਜਾਂਦਾ, ਫੋਨ ਕਰੋ ਉਹਨੂੰ, ਉਹਦੀ ਰਿਕੁਐਸਟ ਕਰੋ ਕਿ ਮੈਨੂੰ ਚਰਚ ਨੂੰ ਲੈ ਕੇ ਚੱਲ, ਮੈਨੂੰ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਲੈ ਕੇ ਚੱਲ। ਜਿੰਨਾ ਜ਼ਿਆਦਾ ਥਾਟ ਇਹ ਆਵੇ ਕਿ ਅੱਜ ਚਰਚ ਨਹੀਂ ਜਾਣਾ, ਜਿੰਨਾ ਜ਼ਿਆਦਾ ਥਾਟ ਇਹ ਆਏ ਕਿ ਅੱਜ ਪ੍ਰਾਰਥਨਾ ਰਹਿਣ ਦੇ, ਜਿੰਨਾ ਜ਼ਿਆਦਾ ਥਾਟ ਇਹ ਆਏ ਕਿ ਅੱਜ ਵਚਨ ਪੜ੍ਹਨ ਨੂੰ ਰਹਿਣ ਦੇ, ਉਨਾ ਜ਼ਿਆਦਾ ਐਕਸਾਈਟਮੈਂਟ ਦੇ ਨਾਲ ਚਰਚ ਨੂੰ ਆਓ, ਉਨਾ ਜ਼ਿਆਦਾ ਤਿਆਰੀ ਦੇ ਨਾਲ ਚਰਚ ਵਿੱਚ ਆਓ, ਉਨਾ ਵੱਧ ਟਾਈਮ ਪ੍ਰਾਰਥਨਾ ਕਰੋ ਔਰ ਉਨਾ ਹੀ ਵੱਧ ਵਚਨ ਪੜ੍ਹੋ, ਤਾਂ ਤੁਸੀਂ ਜਾ ਕੇ ਵੈਰੀ ਨੂੰ ਹਰਾਉਂਦੇ ਆ। ਹਾਲੇਲੂਇਆ।
ਜੇ ਮਨ ਵਿੱਚ ਆਇਆ ਕਿ ਰਹਿਣ ਦੇ, ਅੱਜ ਵਚਨ ਪੜ੍ਹਨ ਨੂੰ ਰਹਿਣ ਦੇ, ਵੈਰੀ ਤਾਂ ਚਾਹੁੰਦਾ ਆ ਤੁਸੀਂ ਵਚਨ ਨਾ ਪੜ੍ਹੋ, ਤੁਹਾਨੂੰ ਸਮਝ ਨਾ ਪਵੇ, ਕਿਤੇ ਤੁਹਾਨੂੰ ਅਧਿਕਾਰ ਨਾ ਮਿਲ ਜਾਣ ਜਿਨ੍ਹਾਂ ਅਧਿਕਾਰਾਂ ਦੇ ਨਾਲ ਤੁਸੀਂ ਉਹਨੂੰ ਹਰਾ ਸਕੋ। ਤਾਂ ਜਦੋਂ ਇਹ ਥਾਟ ਆਏ ਕਿ ਵਚਨ ਨਾ ਪੜ੍ਹ, ਰਹਿਣ ਦੇ, ਮਨ ਕਰੇ ਜਾਂ ਨਾ ਕਰੇ, ਉਸੇ ਵੇਲੇ ਬਾਈਬਲ ਚੱਕੋ, ਰੈਂਡਮਲੀ ਖੋਲੋ ਉਸ ਬਾਈਬਲ ਨੂੰ, ਉੱਦਾਂ ਹੀ ਖੋਲੋ ਔਰ ਜੋ ਤੁਹਾਡੇ ਸਾਹਮਣੇ ਆਏ ਉਹਨੂੰ ਪੜ੍ਹਨਾ ਸ਼ੁਰੂ ਕਰ ਦਿਓ ਔਰ ਪ੍ਰਾਰਥਨਾ ਕਰੋ ਕਿ ਪ੍ਰਭੂ ਤੇਰਾ ਆਤਮਾ ਮੇਰੇ ਨਾਲ ਗੱਲ ਕਰੇ, ਪ੍ਰਭੂ ਤੁਸੀਂ ਮੈਨੂੰ ਦੱਸੋ, ਮੈਨੂੰ ਹੌਸਲਾ ਆਏ, ਤਸੱਲੀ ਆਏ, ਮੈਨੂੰ ਸਮਝ ਮਿਲੇ, ਜੋ ਵਚਨ ਮੈਂ ਪੜ੍ਹ ਰਿਹਾ ਹਾਂ ਮੇਰੇ ਜੀਵਨ ਦੇ ਵਿੱਚ ਕੰਮ ਕਰੇ। ਹਾਲੇਲੂਇਆ। ਜਦੋਂ ਹੀ ਮਨ ਉੱਬ ਜਾਏ ਪ੍ਰਾਰਥਨਾ ਕਰਨ ਤੋਂ ਕਿ ਨਹੀਂ ਤੂੰ ਬਹੁਤ ਪ੍ਰਾਰਥਨਾ ਕਰ ਲਈ ਆ, ਰਹਿਣ ਦੇ, ਹੁਣ ਦੋ ਦਿਨ ਰਿਲੈਕਸ ਕਰ, ਕੋਈ ਪ੍ਰਾਰਥਨਾ ਨਹੀਂ ਕਰਨੀ, ਉਸ ਦਿਨ ਫੈਸਲਾ ਕਰੋ ਮੈਂ ਪਹਿਲਾਂ ਨਾਲੋਂ ਦਸ ਮਿੰਟ ਵੱਧ ਬੈਠੂੰਗਾ, ਮੈਂ ਪਹਿਲਾਂ ਨਾਲੋਂ ਪੰਦਰਾਂ ਮਿੰਟ ਜ਼ਿਆਦਾ ਬੈਠੂੰਗਾ, ਮੈਂ ਇੱਕ ਘੰਟਾ ਪ੍ਰਾਰਥਨਾ ਵੱਧ ਕਰੂੰਗਾ। ਅਗਰ ਅੱਗੇ ਮੈਂ ਸਵੇਰੇ ਸ਼ਾਮ ਕਰਦਾ, ਮੈਂ ਦੁਪਹਿਰ ਨੂੰ ਵੀ ਕਰੂੰਗਾ, ਮੈਂ ਇੱਕ ਇੱਕ ਘੰਟਾ ਬੈਠਦਾ, ਮੈਂ ਡੇਢ ਡੇਢ ਘੰਟਾ ਬੈਠੂੰਗਾ। ਅਗਰ ਉਹ ਕਹਿੰਦਾ ਤੂੰ ਵਰਸ਼ਿਪ ਨਾ ਸੁਣ, ਚੱਲ ਕੋਈ ਪੰਜਾਬੀ ਗਾਣੇ ਲਾ ਲਾ, ਕੋਈ ਟੌਪ ਸਿੰਗਰ ਲਾ, ਅੱਜ ਤੂੰ ਸੈਡ ਫੀਲ ਕਰਦਾ ਆ, ਦਿਲ ਕਰੇ ਜਾਂ ਨਾ ਕਰੇ ਤੁਹਾਡਾ ਸੁਣਨ ਲਈ, ਫਿਰ ਤੁਸੀਂ ਵਰਸ਼ਿਪ ਪਲੇ ਕਰੋ, ਤੁਸੀਂ ਵਰਸ਼ਿਪ ਲਗਾਓ। ਔਰ ਤੁਸੀਂ ਆਪਣੇ ਮਨ ਦੇ ਗੁਲਾਮ ਨਹੀਂ ਬਣਨਾ, ਪਰ ਮਨ ਨੂੰ ਦੱਸੋ ਕਿ ਤੈਨੂੰ ਮੇਰੇ ਕੰਟਰੋਲ ਵਿੱਚ ਰਹਿਣਾ ਪੈਣਾ ਹੈ। ਹਾਲੇਲੂਇਆ। ਜਦੋਂ ਤੁਸੀਂ ਇਦਾਂ ਕਰਨ ਦੇ ਵਿੱਚ ਕਾਮਯਾਬ ਹੋ ਗਏ, ਮਤਲਬ ਤੁਸੀਂ ਆਪਣੀ ਕਾਮਯਾਬੀ ਵੱਲ ਵਧ ਰਹੇ ਆ। ਹਾਲੇਲੂਇਆ। ਕਦੀ ਵੀ ਕਿਸੇ ਨਿਆਣੇ ਦਾ ਸਕੂਲ ਜਾਣ ਨੂੰ ਦਿਲ ਨਹੀਂ ਕਰਦਾ, ਕਦੀ ਨਹੀਂ ਦਿਲ ਕਰਦਾ। ਉਹ ਆਲਵੇਜ਼ ਕਹਿੰਦੇ ਆ ਕਿ ਛੁੱਟੀਆਂ ਹੋ ਜਾਣ। ਹੁਣ ਤੇ ਚਲੋ ਲੋਕਡਾਊਨ, ਇੰਨੀਆਂ ਛੁੱਟੀਆਂ ਹੋ ਗਈਆਂ, ਉਹਨਾਂ ਨੂੰ ਅੱਕ ਗਏ ਨਿਆਣੇ, ਘਰਾਂ ਵਿੱਚ ਮਾਵਾਂ ਤੋਂ ਕੁੱਟ ਖਾ ਖਾ ਕੇ ਅੱਕ ਗਏ, ਪਿਓ ਦੇ ਝਿੜਕੇ ਸੁਣ ਸੁਣ ਕੇ ਅੱਕ ਗਏ, ਉਹ ਕਹਿੰਦੇ ਕਦੋਂ ਸਕੂਲ ਖੁੱਲਣ। ਪਰ ਤੁਸੀਂ ਸਧਾਰਨ ਤੌਰ ਤੇ ਦੇਖੋ, ਜਦੋਂ ਐਤਵਾਰ ਆਉਣਾ, ਸ਼ਨੀਵਾਰ ਨਿਆਣੇ ਕਿੰਨੇ ਲੁੱਡੀਆਂ ਪਾਉਂਦੇ ਆ ਵੀ ਕੱਲ੍ਹ ਨੂੰ ਛੁੱਟੀ ਆ, ਹਨਾ, ਕਿਉਂਕਿ ਉਹ ਸਕੂਲ ਨਹੀਂ ਜਾਣਾ ਚਾਹੁੰਦੇ, ਪਰ ਫਿਰ ਵੀ ਜਾਂਦੇ ਆ, ਮਨ ਮਾਰ ਕੇ ਜਾਂਦੇ, ਕਿਉਂਕਿ ਉਹ ਜਾਣਦੇ ਜੇ ਅਸੀਂ ਸਕੂਲ ਨਹੀਂ ਜਾਵਾਂਗੇ ਤਾਂ ਫਿਰ ਅਸੀਂ ਲਾਈਫ ਦੇ ਵਿੱਚ ਅੱਗੇ ਨਹੀਂ ਵਧ ਸਕਦੇ, ਫਿਰ ਅਸੀਂ ਚੰਗੀ ਨੌਕਰੀ ਨਹੀਂ ਲੈ ਸਕਦੇ, ਕੋਈ ਅਸੀਂ ਚੰਗੇ ਅਹੁਦੇ ਤੇ ਨਹੀਂ ਪਹੁੰਚ ਸਕਦੇ। ਇਸ ਲਈ ਮਨ ਮਾਰ ਕੇ ਉਹਨਾਂ ਨੂੰ ਪੜ੍ਹਨਾ ਪੈਂਦਾ ਆ। ਠੀਕ ਇਸੇ ਤਰ੍ਹਾਂ ਅਗਰ ਅਸੀਂ ਕਿਸੇ ਆਤਮਿਕ ਕਾਮਯਾਬੀ ਤੇ ਜਾਣਾ ਆ, ਅਸੀਂ ਕਿਸੇ ਮੁਕਾਮ ਨੂੰ ਹਾਸਲ ਕਰਨਾ ਆ, ਅਸੀਂ ਕਿਸੇ ਟਾਰਗੇਟ ਨੂੰ ਜਿੱਤਣਾ ਆ, ਨਿਸ਼ਾਨੇ ਨੂੰ ਫਤਿਹ ਕਰਨਾ ਆ, ਮਨ ਮਾਰੋ, ਹਿੰਮਤ ਕਰੋ ਔਰ ਲੱਗੇ ਰਹੋ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ। ਸੋ ਮੈਂ ਯਕੀਨ ਕਰਦੀ ਹਾਂ ਜਿੰਨੇ ਵੀ ਤੁਹਾਡੀ ਜ਼ਿੰਦਗੀ ਦੇ ਅਗਲੇ ਹਫਤੇ ਆਉਣ ਵਾਲੇ ਆ, ਤੁਸੀਂ ਕੋਈ ਵੀ ਹਫਤਾ ਪਰਮੇਸ਼ਵਰ ਦੀ ਪ੍ਰੈਜ਼ੈਂਸ ਵਿੱਚ ਬੈਠਣ ਤੋਂ ਨਹੀਂ ਮੁੱਕਰੋਗੇ, ਪਰ ਤੁਸੀਂ ਬੈਠੋਗੇ। ਹਾਲੇਲੂਇਆ। ਕਿਉਂਕਿ ਪਰਮੇਸ਼ਵਰ ਨੇ ਤੁਹਾਨੂੰ ਹਿੰਮਤ, ਬਲ ਤੇ ਦਲੇਰੀ ਦਾ ਆਤਮਾ ਦਿੱਤਾ ਆ। ਹਾਲੇਲੂਇਆ।